ਤੁਹਾਡੀ ਆਪਣੀ ਵੀਡੀਓ ਦੇ ਵਿੱਚ ਇੱਕ ਪਾਸੇ ਤਾਂ ਤੁਸੀਂ ਇਹ ਚੀਜ਼ ਸਪਸ਼ਟ ਕਰ ਰਹੇ ਹੋ ਕਿ ਆਡੀਓ ਮੇਰੀ ਹੈ, ਇੱਕ ਪਾਸੇ ਤੁਸੀਂ ਇਹ ਕਹਿ ਰਹੇ ਹੋ ਕਿ ਆਡੀਓ ਮੇਰੀ ਹੈ ਨਹੀਂ। ਬਲਕਾਰ ਸਿੱਧੂ ਕਹਿੰਦੇ ਨੇ ਕਿ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਬਣਾਈ ਗਈ ਜਾਂ ਕਿਵੇਂ ਕਿਵੇਂ। ਸਿੱਧੂ ਸਾਹਿਬ, ਫਿਰ ਐਵੇਂ ਤਾਂ ਕੱਲ੍ਹ ਨੂੰ ਕੋਈ ਤੁਹਾਡੇ ਤੇ ਆ ਕੇ ਕਤਲ ਦਾ ਕੇਸ ਕਰ ਦਊਗਾ ਤੇ ਕਹੂਗਾ ਕਿ ਬਲਕਾਰ ਸਿੱਧੂ ਹੋਰਾਂ ਨੇ ਕਤਲ ਕੀਤਾ, ਕੀ ਸਜ਼ਾ ਭੁਗਤ ਲਵੋਗੇ? ਕੱਲ੍ਹ ਨੂੰ ਤਾਂ ਕੋਈ ਆ ਕੇ ਤੁਹਾਡੇ ਤੇ ਚਿੱਟੇ ਦਾ ਝੂਠਾ ਕੇਸ ਪਾ ਦਊਗਾ, ਕਹੂਗਾ ਕਿ ਬਲਕਾਰ ਸਿੱਧੂ ਹੋਰਾਂ ਨੇ ਚਿੱਟਾ ਵੇਚਦੇ ਆ, ਕੀ ਫਿਰ ਤੁਸੀਂ ਉਹ ਵੀ ਕੇਸ ਭੁਗਤ ਲਵੋਗੇ? ਪਤਾ ਨਹੀਂ ਕਿਹੜੀ ਖੁੱਡ 'ਚ ਵੜੇ ਬੈਠੇ ਹੋ, ਉਸ ਦਿਨ ਤੇ ਤਾਂ ਆਏ ਨਹੀਂ, ਹੁਣ ਕੱਲ੍ਹ ਤੁਸੀਂ ਆਉਣੇ ਹੋ ਤੇ ਆਪਦਾ ਪੱਲਾ ਝਾੜਦੇ ਨਜ਼ਰ ਆਉਣੇ ਹੋ। ਪੱਲਾ ਝਾੜ ਕੇ ਤੁਸੀਂ ਕਹਿੰਦੇ ਹੋ ਕਿ ਆਡੀਓ ਮੇਰੀ ਨਹੀਂ, ਪਰ ਫਿਰ ਵੀ ਮੈਂ ਮੁਆਫੀ ਮੰਗਦਾ। ਉਹ ਮੈਂ ਕਹਿਣਾ ਮੈਨੂੰ ਦੁਨੀਆ 'ਚ ਇਹੋ ਜਿਹਾ ਇੱਕ ਬੰਦਾ ਦਿਖਾ ਦਿਓ ਜਿਹੜੇ ਦਾ ਗਲਤੀ ਨਾ ਹੋਵੇ ਤੇ ਬਿਨਾਂ ਗਲਤੀ ਤੋਂ ਮੁਆਫੀ ਮੰਗ ਲਏ। ਐ ਤਾਂ ਲੋਕ ਗਲਤੀਆਂ ਕਰ ਕਰਕੇ ਮੁਆਫੀਆਂ ਨਹੀਂ ਮੰਗਦੇ, ਗਲਤੀਆਂ ਕਰ ਕਰਕੇ ਨਹੀਂ ਮੰਨਦੇ। ਇੱਕ ਪਾਸੇ ਕਹਿੰਦੇ ਹੋ ਮੈਂ ਤੋਂ ਜਾਣੇ ਅਣਜਾਣੇ 'ਚ ਗਲਤੀ ਹੋ ਗਈ, ਦੂਜੇ ਪਾਸੇ ਕਹਿ ਰਹੇ ਹੋ ਕਿ ਮੇਰੇ ਆਡੀਓ ਹੈ ਨਹੀਂ। ਭਾਈ ਜੇ ਤੁਹਾਡੀ ਆਡੀਓ ਹੈ ਨਹੀਂ ਤਾਂ ਫਿਰ ਤੁਸੀਂ ਖੁਦ ਮੁਆਫੀਆਂ ਹੀ ਦੱਸੋ, ਤੁਸੀਂ ਖੁਦ ਮੁਆਫੀਆਂ ਮੰਗ ਕੇ ਰਹੇ ਹੋ। ਹੁਣ ਮੈਨੂੰ ਇਹ ਲੱਗਦਾ ਵੀ ਬਲਕਾਰ ਸਿੱਧੂ ਜਾਂ ਤਾਂ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਤੇ ਜਾਂ ਉਹ ਲੋਕਾਂ ਨੂੰ ਬੇਵਕੂਫ ਸਮਝਦਾ, ਇਹੀ ਗੱਲ ਹੈ ਨਾ ਸਪਸ਼ਟ ਤੌਰ ਤੇ। ਕਿਉਂਕਿ ਮੈਂ ਐਸੇ ਕਈ ਤੱਥ ਪੇਸ਼ ਕਰ ਸਕਦਾ ਜਿਹਦੇ ਵਿੱਚ ਬਲਕਾਰ ਸਿੱਧੂ ਹੋਰਾਂ ਦੇ ਜਿਹੜੇ ਵਰਕਰ ਨੇ, ਉਹਨਾਂ ਦੇ ਨਾਲ ਦੇ ਨੇ ਵਰਕਰ ਕਹਿ ਸਕਦੇ ਆ, ਉਹਨਾਂ ਦੇ ਪ੍ਰਸ਼ੰਸਕ ਹੋਣਗੇ, ਉਹਨਾਂ ਦੇ ਪ੍ਰੇਮੀ ਹੋਣਗੇ, ਉਹ ਬਹੁਤ ਥਾਂ ਤੇ ਇਹ ਚੀਜ਼ ਸਪਸ਼ਟ ਕਰ ਚੁੱਕੇ ਆ ਕਿ ਆਡੀਓ ਬਲਕਾਰ ਸਿੱਧੂ ਦੀ ਹੈ। ਕਿਵੇਂ ਫਿਰ ਤਾਂ ਤੁਹਾਨੂੰ ਵੱਡੇ ਦਿਲ ਵਾਲੇ ਮੰਨੀਏ ਕਿ ਜੇ ਤੁਸੀਂ ਇਹ ਕਿਤੇ ਰੜੇ ਮੈਦਾਨ ਦੇ ਵਿੱਚ ਆ ਕੇ ਇਹ ਕਹਿ ਦਿਓ ਕਿ ਭਾਈ ਫੋਰੈਂਸਿਕ ਜਾਂਚ ਜਿਹੜੀ ਇਸ ਆਡੀਓ ਦੀ ਹੋਵੇ ਤੇ ਜੇਕਰ ਮੈਂ ਗਲਤ ਪਾਇਆ ਗਿਆ ਤਾਂ ਜੋ ਸਜ਼ਾ ਤੁਸੀਂ ਚਾਹੋਗੇ ਉਹ ਮੈਨੂੰ ਦਿਓ, ਤੇ ਜੇਕਰ ਮੈਂ ਸਹੀ ਪਾਇਆ ਗਿਆ ਤਾਂ ਫਿਰ ਤੁਸੀਂ ਇਹ ਕਹਿ ਦਿਓ ਨਾ ਕਿ ਫਿਰ ਜਿਹੜੇ ਦੋਸ਼ੀ ਆ ਫਿਰ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਜ਼ਰੂਰ ਹੋਊਗੀ। ਪਰ ਤੁਸੀਂ ਇਹ ਰੜੇ ਮੈਦਾਨ 'ਚ ਆ ਕੇ ਸ਼ਾਇਦ ਨਹੀਂ ਕਹੋਗੇ, ਕਿਉਂਕਿ ਜੇਕਰ ਤੁਸੀਂ ਰੜੇ ਮੈਦਾਨ 'ਚ ਆ ਕੇ ਕਹਿਣਾ ਹੁੰਦਾ ਤਾਂ ਹੁਣ ਤੱਕ ਕਹਿ ਦਿੰਦੇ ਹੋ। ਗੱਲ ਨਹੀਂ ਕਹਿੰਦੇ ਕਿ ਚੋਰ ਦੀ ਦਾੜ੍ਹੀ ਦੇ ਵਿੱਚ ਤਿਣਕਾ, ਪਰ ਇਹ ਤਾਂ ਮੈਨੂੰ ਲੱਗਦਾ ਦਾੜ੍ਹੀ ਦੇ ਵਿੱਚ ਸਾਰੀ ਦੇ ਵਿੱਚ ਤਿਣਕੀ ਤਿਣਕਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ RMB television ਦੇ ਨਾਲ। ਮੈਂ ਸੁਰਿੰਦਰ ਕੰਬੋਜ ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਬਲਕਾਰ ਸਿੱਧੂ ਬਾਰੇ, ਜਿਨ੍ਹਾਂ ਦੀ ਇੱਕ ਆਡੀਓ ਵਾਇਰਲ ਹੁੰਦੀ ਹੈ ਜਿਸ ਵਿੱਚ ਉਹ ਰਾਮਗੜੀਆ ਸਮਾਜ ਬਾਰੇ ਕੁਝ ਅਪਸ਼ਬਦ ਬੋਲਦੇ ਹਨ, ਪਰ ਅੱਜ ਉਹ ਉਸ ਆਡੀਓ ਬਾਬਤ ਉਹ ਰਾਮਗੜੀਆ ਸਮਾਜ ਤੋਂ ਮਾਫੀ ਵੀ ਮੰਗਦੇ ਹਨ, ਪਰ ਉਸ ਵਿੱਚ ਉਹ ਵੀ ਕਹਿੰਦੇ ਹਨ ਕਿ ਇਹ ਆਡੀਓ ਕਿਸੇ ਸ਼ਰਾਰਤੀ ਅਨਸਰ ਵੱਲੋਂ ਤਿਆਰ ਕੀਤੀ ਗਈ ਹੈ। ਇਸ ਬਾਰੇ ਗੱਲ ਕਰਦੇ ਹਾਂ, ਸਾਡੇ ਨਾਲ ਨੇ ਬਾਈ jass grewal. ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ ਇਸ ਆਡੀਓ ਬਾਰੇ ਜੋ ਪਿਛਲੇ ਦਿਨੀ ਕਾਫੀ ਚਰਚਾ ਦਾ ਵਿਸ਼ਾ ਰਹੀ ਹੈ?
ਸੁਰਿੰਦਰ, ਜਿਵੇਂ ਤੁਸੀਂ ਹਾਲਾਂਕਿ ਲਗਭਗ ਕਲੀਅਰ ਕਰਤਾ, ਮੈਂ ਇੱਥੇ ਪਹਿਲਾਂ ਆਡੀਓ ਤੇ ਗੱਲ ਕਰ ਲਈਏ। ਜਿਹੜੀ ਆਡੀਓ ਵਾਇਰਲ ਹੁੰਦੀ ਆ ਉਹ ਤਾਂ ਬੜਾ ਵਿਵਾਦ ਬਣਿਆ, ਬੜਾ ਮੁੱਦਾ ਬਣਿਆ। ਉਸ ਤੋਂ ਬਾਅਦ ਬੀਤੇ ਕੱਲ ਸ਼ਾਮ ਤੱਕ ਸਾਡੇ ਕੋਲ ਇਹ ਖਬਰ ਨਿਊਜ਼ ਸਾਹਮਣੇ ਆਉਂਦੀ ਹੈ ਕਿ ਰਾਮਗੜੀਆ ਭਾਈਚਾਰੇ ਦੇ ਤੋਂ ਮੁਆਫੀ ਜਿਹੜੀ ਹੈ ਉਹ ਮੰਗ ਲਈ ਬਲਕਾਰ ਸਿੱਧੂ ਹੋਰਾਂ ਨੇ। ਮੈਂ ਆਡੀਓ ਮੰਗਵਾਈ ਤਾਂ ਮੈਂ ਆਡੀਓ ਆਉਂਦੀ ਆ ਤੇ ਉਹ ਸੌਰੀ ਵੀਡੀਓ ਮੰਗਵਾਈ ਤਾਂ ਉਹ ਮੈਂ ਵੀਡੀਓ ਦੇਖਦਾ ਆ। ਇਹ ਰਾਮਗੜੀਆ ਅਕਾਲ ਜਥੇਬੰਦੀ ਆ, ਸ਼ਾਇਦ ਉਹਨਾਂ ਦੇ ਕੋਲ ਪਹੁੰਚਦੇ ਨੇ, ਜੇ ਮੈਂ ਗਲਤ ਨਹੀਂ ਤਾਂ ਉਹਨਾਂ ਦੇ ਕੋਲ ਪਹੁੰਚਦੇ ਨੇ, ਉਹਨਾਂ ਦੇ ਮੁੱਖ ਕਨਵੀਨਰ ਹੋਣਗੇ ਜਾਂ ਪ੍ਰਧਾਨ ਹੋਣਗੇ ਜੋ ਵੀ, ਉੱਥੇ ਬੈਠ ਕੇ ਮਾਫੀ ਮੰਗਦੇ ਨੇ। ਉਹ ਹੁਣ ਵੀਡੀਓ ਵੀ ਦੇਖਣ ਵਾਲੀ ਆ, ਉਹਦੇ ਵਿੱਚ ਬਲਕਾਰ ਸਿੱਧੂ ਖੁਦ ਹੀ ਮਤਲਬ ਦੁਚਿੱਤੀ ਦੇ ਵਿੱਚ ਲੱਗਦੇ ਨੇ। ਬਲਕਾਰ ਸਿੱਧੂ ਸ਼ੁਰੂਆਤ ਜਦੋਂ ਕਰਦੇ ਨੇ, ਕਹਿੰਦੇ ਨੇ ਕਿ ਮੇਰੀ ਇੱਕ ਆਡੀਓ ਚੱਲ ਰਹੀ ਹੈ, ਇੱਕ ਆਡੀਓ ਮੇਰੀ ਚੱਲ ਰਹੀ ਹੈ ਜਿਹੜੀ ਸ਼ਰਾਰਤੀ ਅਨਸਰਾਂ ਨੇ ਬਣਾਈ ਜਾਂ ਕੀ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਮੇਰੀ ਇੱਕ ਆਡੀਓ ਚੱਲ ਰਹੀ ਹੈ, ਭਾਵੇਂ ਇੱਕ ਪਾਸੇ ਤੁਸੀਂ ਇਹ ਸਪਸ਼ਟ ਕਰ ਰਹੇ ਹੋ ਕਿ ਤੁਹਾਡੀ ਆਡੀਓ ਆ, ਦੂਸਰੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਸ਼ਰਾਰਤੀ ਅਨਸਰਾਂ ਨੇ ਬਣਾਈ ਉਹ ਵੀਡੀਓ, ਸ਼ਰਾਰਤੀ ਅਨਸਰਾਂ ਨੇ ਬਣਾਈ ਜਾਂ ਕੀ ਕੀਤਾ। ਫਿਰ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਲੱਗਾ ਕਿ ਉਸ 'ਤੇ ਰਾਮਗੜੀਆ ਭਾਈਚਾਰੇ ਦੇ ਲਈ ਜੋ ਕੁਝ ਬੋਲਿਆ ਗਿਆ ਉਸ ਦੇ ਕਰਕੇ ਸਾਡਾ ਰਾਮਗੜੀਆ ਭਾਈਚਾਰੇ ਨੂੰ ਜਿਹੜੀ ਹੈ ਕਿ ਠੇਸ ਪਹੁੰਚੀ ਹੋਣੀ ਹੈ। ਫਿਰ ਇੱਕ ਹੋਰ ਗੱਲ ਕਹਿੰਦੇ ਨੇ ਕਿ ਜੇਕਰ ਜਾਣੇ ਅਣਜਾਣੇ ਦੇ ਵਿੱਚ ਮੈਥੋਂ ਕੋਈ ਗਲਤੀ ਹੋਈ ਆ ਤਾਂ ਮੈਂ ਮਾਫੀ ਮੰਗਦਾ। ਹੁਣ ਤੁਸੀਂ ਇੱਕ ਪਾਸੇ ਤਾਂ ਕਹਿ ਰਹੇ ਹੋ ਆਡੀਓ ਮੇਰੀ ਹੈ ਨਹੀਂ, ਇੱਕ ਪਾਸੇ ਕਹਿ ਰਹੇ ਹੋ ਜਾਣੇ ਅਣਜਾਣੇ ਦੇ ਵਿੱਚ ਜੇਕਰ ਮੈਥੋਂ ਕੋਈ ਗਲਤੀ ਹੋਈ ਆ। ਇਹ ਤਾਂ ਗੱਲਾਂ ਫਿਰ ਦੋ ਹੋ ਗਈਆਂ ਨਾ। ਫਿਰ ਮੈਨੂੰ ਲੱਗਦਾ ਵੀ ਉੱਥੇ, ਇਹ ਮੇਰੀ ਰਾਏ ਆ ਕਿ ਉੱਥੇ ਜਿਹੜੇ ਉਹ ਬੈਠੇ ਸੀ, ਜਿਹੜੀ ਵੀ ਜਥੇਬੰਦੀ ਸੀ, ਉਹਨਾਂ ਦੇ ਵੱਲੋਂ ਇਹ ਗੱਲ ਕਹਿ ਦੇਣੀ ਚਾਹੀਦੀ ਸਪਸ਼ਟ ਤੌਰ ਤੇ ਕਿ ਜੇਕਰ ਤੁਹਾਡੀ ਗਲਤੀ ਨਹੀਂ, ਜੇਕਰ ਤੁਸੀਂ ਮੰਨਦੇ ਹੋ ਕਿ ਤੁਹਾਡੀ ਆਡੀਓ ਨਹੀਂ, ਤਾਂ ਫਿਰ ਅਸੀਂ ਆਪੇ ਨਿਬੜਾਂਗੇ, ਫਿਰ ਰਹਿਣ ਦਿਓ, ਫਿਰ ਪਾਸੇ ਹੋ ਜਾਓ। ਇਹ ਸਪਸ਼ਟ ਤੌਰ ਤੇ ਮੰਨੋ ਕਿ ਇਹ ਤੁਹਾਡੀ ਹੈ ਤਾਂ ਫਿਰ ਮਾਫੀ ਜਿਹੜੀ ਹੈਗੀ ਉਹ ਦਿੱਤੀ ਜਾਊਗੀ। ਹੁਣ ਮੈਨੂੰ ਇਹ ਲੱਗਦਾ ਵੀ ਬਲਕਾਰ ਸਿੱਧੂ ਜਾਂ ਤਾਂ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਤੇ ਜਾਂ ਉਹ ਲੋਕਾਂ ਨੂੰ ਬੇਵਕੂਫ ਸਮਝਦਾ। ਇਹੀ ਗੱਲ ਹੈ ਨਾ ਸਪਸ਼ਟ ਤੌਰ ਤੇ, ਕਿਉਂਕਿ ਮੈਂ ਐਸੇ ਕਈ ਤੱਥ ਪੇਸ਼ ਕਰ ਸਕਦਾ ਜਿਹਦੇ ਵਿੱਚ ਬਲਕਾਰ ਸਿੱਧੂ ਹੋਰਾਂ ਦੇ ਜਿਹੜੇ ਵਰਕਰ ਨੇ, ਉਹਨਾਂ ਦੇ ਨਾਲ ਦੇ ਨੇ ਵਰਕਰ ਕਹਿ ਸਕਦੇ ਆ, ਉਹਨਾਂ ਦੇ ਪ੍ਰਸ਼ੰਸਕ ਹੋਣਗੇ, ਉਹਨਾਂ ਦੇ ਪ੍ਰੇਮੀ ਹੋਣਗੇ, ਉਹ ਬਹੁਤ ਥਾਂ ਤੇ ਇਹ ਚੀਜ਼ ਸਪਸ਼ਟ ਕਰ ਚੁੱਕੇ ਆ ਕਿ ਆਡੀਓ ਬਲਕਾਰ ਸਿੱਧੂ ਦੀ ਹੈ। ਕਿਵੇਂ ਕਿਤੇ ਉਹਨਾਂ ਦੇ ਵੱਲੋਂ ਇਹ ਲਿਖਿਆ ਗਿਆ ਕਿ 2021 ਦੀ ਆਡੀਓ ਆ, 2021 ਦੀ ਆਡੀਓ ਵਾਇਰਲ ਹੋ ਰਹੀ ਆ। ਫਿਰ ਕਿਤੇ ਇਹ ਲਿਖਿਆ ਗਿਆ ਕਿ ਹੁਣ ਇਹ ਆਡੀਓ ਵਾਇਰਲ ਹੋਣ ਤੋਂ ਬਾਅਦ ਇਹ ਪਤਾ ਲੱਗ ਗਿਆ ਕਿ ਯਾਰੀ ਤੋਂ ਭਰੋਸਾ ਉੱਠ ਗਿਆ, ਯਾਰੀ ਤੋਂ ਵਿਸ਼ਵਾਸ ਉੱਠ ਗਿਆ। ਭਾਵ ਉਹਨਾਂ ਨੇ ਕਿਤੇ ਨਾ ਕਿਤੇ ਗ੍ਰੀਨ ਟਿਕ ਦੇ ਦਿੱਤੀ ਹੈ, ਬਹੁਤ ਸੌਰੀ ਬਲੂ ਟਿਕ ਉਹਨਾਂ ਨੇ ਕਿਤੇ ਦੇ ਦਿੱਤੀ ਹੈ ਵੀ ਇਹ ਆਡੀਓ ਬਲਕਾਰ ਸਿੱਧੂ ਹੋਰਾਂ ਦੀ। ਹੁਣ ਦੂਸਰੀ ਗੱਲ ਬਲਕਾਰ ਸਿੱਧੂ ਹੋਰਾਂ ਤੇ ਆਉਣੇ ਆ। ਬਲਕਾਰ ਸਿੱਧੂ ਕਹਿੰਦੇ ਨੇ ਕਿ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਬਣਾਈ ਗਈ ਜਾਂ ਕਿਵੇਂ ਕਰੀ। ਸਿੱਧੂ ਸਾਹਿਬ, ਫਿਰ ਐਵੇਂ ਤਾਂ ਕੱਲ੍ਹ ਨੂੰ ਕੋਈ ਤੁਹਾਡੇ ਤੇ ਆ ਕੇ ਕਤਲ ਦਾ ਕੇਸ ਕਰ ਦਊਗਾ ਤੇ ਕਹੂਗਾ ਕਿ ਬਲਕਾਰ ਸਿੱਧੂ ਹੋਰਾਂ ਨੇ ਕਤਲ ਕੀਤਾ, ਕੀ ਸਜ਼ਾ ਭੁਗਤ ਲਵੋਗੇ? ਕੱਲ੍ਹ ਨੂੰ ਤਾਂ ਕੋਈ ਆ ਕੇ ਤੁਹਾਡੇ ਤੇ ਚਿੱਟੇ ਦਾ ਝੂਠਾ ਕੇਸ ਪਾ ਦਊਗਾ, ਕਹੂਗਾ ਕਿ ਬਲਕਾਰ ਸਿੱਧੂ ਹੋਰਾਂ ਨੇ ਜਿਹੜਾ ਹੈਗਾ ਚਿੱਟਾ ਵੇਚਦੇ ਆ, ਕੀ ਫਿਰ ਤੁਸੀਂ ਉਹ ਵੀ ਕੇਸ ਭੁਗਤ ਲਵੋਗੇ? ਕੱਲ੍ਹ ਨੂੰ ਫਿਰ ਕੋਈ ਤੁਹਾਡੇ ਤੇ ਬਲੈਕਮੇਲਿੰਗ ਦਾ ਆ ਕੇ ਝੂਠਾ ਕੇਸ ਪਾ ਦਊਗਾ, ਕੀ ਫਿਰ ਤੁਸੀਂ ਉਹ ਵੀ ਕੇਸ ਭੁਗਤ ਲਵੋਗੇ? ਨਹੀਂ, ਬਿਲਕੁਲ ਵੀ ਨਹੀਂ। ਹਾਂ, ਜੇਕਰ ਇਹ ਆਡੀਓ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹ ਆਡੀਓ ਮੇਰੀ ਨਹੀਂ ਆ, ਜਿਵੇਂ ਤੁਸੀਂ ਉਹਦੇ 'ਚ ਬਿਆਨ ਕੀਤਾ ਕਿ ਕਿਸੇ ਸ਼ਰਾਰਤੀ ਅਨਸਰ ਦਾ, ਤਾਂ ਤੁਸੀਂ ਸਪਸ਼ਟੀਕਰਨ ਦੇਣਾ ਸੀ, ਤੁਸੀਂ ਮੁਆਫੀ ਨਹੀਂ ਮੰਗਣੀ ਸੀ। ਇਹ ਨਹੀਂ ਨਾ ਹੁੰਦਾ ਜੇ ਜੋ ਚੀਜ਼ ਤੁਸੀਂ ਕੀਤੀ ਨਹੀਂ। ਮੈਨੂੰ ਅੱਜ ਤੱਕ ਇੱਕ ਵੀ ਇਨਸਾਨ ਬੰਦਾ, ਆਮ ਬੰਦਾ ਇਹੋ ਜਿਹਾ ਦਿਖਾ ਦਿਓ ਜਿਹਨੇ ਕੁਝ ਕੀਤਾ ਨਹੀਂ ਉਹ ਮਾਫੀ ਮੰਗ ਲੇ। ਉਹ ਇਹ ਤਾਂ ਫਿਰ ਵੀ ਐਮਐਲਏ ਨੇ, ਇਹ ਤਾਂ ਫਿਰ ਵੀ ਗਾਇਕ ਆ, ਗਾਇਕ ਰਹੇ ਨੇ ਕਿ ਗਾਇਕ ਹੈਗੇ ਆ, ਇਹ ਤਾਂ ਫਿਰ ਵੀ ਐਮਐਲਏ, ਤਾਂ ਫਿਰ ਇੱਕ ਐਮਐਲਏ ਕਿਵੇਂ ਮਾਫੀ ਮੰਗ ਲੂ? ਫਿਰ ਦੂਜੀ ਗੱਲ, ਆਡੀਓ ਕੋਈ ਕੱਲ੍ਹ ਤਾਂ ਵਾਇਰਲ ਨਹੀਂ ਹੋਈ, ਉਹਦੇ ਵਿੱਚ ਰਾਮਗੜੀਆ ਸਮਾਜ ਬਾਰੇ, ਉਹਦੇ ਵਿੱਚ ਔਰਤਾਂ ਬਾਰੇ ਸ਼ਬਦਾਵਲੀ ਕੈਸੀ ਵਰਤੀ, ਉਹਦੇ ਵਿੱਚ ਪੱਗ ਬਾਰੇ ਕੈਸੀ ਸ਼ਬਦਾਵਲੀ ਵਰਤੀ ਆ, ਉਹਦੇ ਵਿੱਚ ਤੁਹਾਡੇ ਆਪਣੀਆਂ ਵਰਕਰਾਂ ਦੇ ਬਾਰੇ ਤੁਸੀਂ ਕੈਸੀ ਸ਼ਬਦਾਵਲੀ ਵਰਤੀ ਆ, ਆਪਣੇ ਲੀਡਰਾਂ ਬਾਰੇ ਕੈਸੀ ਸ਼ਬਦਾਵਲੀ ਵਰਤੀ, ਉਹ ਤਾਂ ਬਹੁਤ ਪਹਿਲਾਂ ਦੀ ਵਾਇਰਲ ਹੋਈ ਆ। ਤੇ ਫਿਰ ਇਹ ਮੁਆਫੀ ਜਿਹੜੀ ਤੁਸੀਂ ਮੰਗੀ ਗਈ ਫਿਰ ਅੱਜ ਕਿਉਂ? ਜਾਂ ਫਿਰ ਇਹਦਾ ਸਪਸ਼ਟੀਕਰਨ ਪਹਿਲਾਂ ਕਿਉਂ ਨਹੀਂ? ਜਿਸ ਦਿਨ ਵਾਇਰਲ ਹੋਈ ਸੀ ਉਸ ਦਿਨ ਆ ਕੇ ਇਸ ਚੀਜ਼ ਦਾ ਸਪਸ਼ਟੀਕਰਨ ਦਿੰਦੇ ਨਾ ਤੁਸੀਂ, ਫਿਰ ਸਾਫ਼ ਤੌਰ ਤੇ ਕਹਿਣ ਦੇ ਕਿ ਭਾਈ ਇਹ ਆਡੀਓ ਮੇਰੀ ਹੈ ਨਹੀਂ ਆ। ਉਸ ਦਿਨ ਦੇ ਤਾਂ ਤੁਸੀਂ ਪਤਾ ਨਹੀਂ ਕਿੱਥੇ ਲੁਕੇ ਬੈਠੇ ਹੋ, ਪਤਾ ਨਹੀਂ ਕਿਹੜੀ ਖੁੱਡ 'ਚ ਵੜੇ ਬੈਠੇ ਹੋ, ਉਸ ਦਿਨ ਤੇ ਤਾਂ ਆਏ ਨਹੀਂ। ਹੁਣ ਕੱਲ੍ਹ ਤੁਸੀਂ ਆਉਣੇ ਹੋ ਤੇ ਆਪਦਾ ਪੱਲਾ ਝਾੜਦੇ ਨਜ਼ਰ ਆਉਣੇ ਹੋ, ਆਪਦਾ ਪੱਲੜਾ ਝਾੜਨ ਦੇ ਬਰਾਬਰ ਆਪਦਾ ਤੁਸੀਂ ਪੱਲੜਾ ਝਾੜਦੇ ਹੋ, ਪੱਲੜਾ ਝਾੜ ਕੇ ਤੁਸੀਂ ਕਹਿੰਦੇ ਹੋ ਕਿ ਆਡੀਓ ਮੇਰੀ ਨਹੀਂ, ਪਰ ਫਿਰ ਵੀ ਮੈਂ ਮੁਆਫੀ ਮੰਗਦਾ। ਉਹ ਮੈਂ ਕਹਿਣਾ ਮੈਨੂੰ ਦੁਨੀਆ 'ਚ ਇਹੋ ਜਿਹਾ ਇੱਕ ਬੰਦਾ ਦਿਖਾ ਦਿਓ ਜਿਹੜੇ ਦਾ ਗਲਤੀ ਨਾ ਹੋਵੇ ਤੇ ਬਿਨਾਂ ਗਲਤੀ ਤੋਂ ਮੁਆਫੀ ਮੰਗ ਲਏ। ਐ ਤਾਂ ਲੋਕ ਗਲਤੀਆਂ ਕਰ ਕਰਕੇ ਮੁਆਫੀਆਂ ਨਹੀਂ ਮੰਗਦੇ, ਗਲਤੀਆਂ ਕਰ ਕਰਕੇ ਨਹੀਂ ਮੰਨਦੇ। ਤੁਸੀਂ ਕਹਿ ਰਹੇ ਹੋ ਕਿ ਜਿਹੜੀ ਮੈਂ ਗਲਤੀ, ਮਤਲਬ ਮੈਥੋਂ ਜੇ ਕਿ ਇੱਕ ਪਾਸੇ ਕਹਿੰਦੇ ਹੋ ਮੈਥੋਂ ਜਾਣੇ ਅਣਜਾਣੇ 'ਚ ਗਲਤੀ ਹੋ ਗਈ, ਦੂਜੇ ਪਾਸੇ ਕਹਿ ਰਹੇ ਹੋ ਕਿ ਮੇਰੇ ਆਡੀਓ ਹੈ ਨਹੀਂ। ਭਾਈ ਜੇ ਤੁਹਾਡੀ ਆਡੀਓ ਹੈ ਨਹੀਂ ਤਾਂ ਫਿਰ ਤੁਸੀਂ ਖੁਦ ਮੁਆਫੀਆਂ, ਇਹ ਦੱਸੋ ਤਾਂ ਤੁਸੀਂ ਖੁਦ ਮੁਆਫੀਆਂ ਮੰਗ ਕੇ ਰਹੇ ਹੋ। ਹੁਣ ਤੁਹਾਡੀ ਆਪਣੀ ਵੀਡੀਓ ਦੇ ਵਿੱਚ ਇੱਕ ਪਾਸੇ ਤਾਂ ਤੁਸੀਂ ਇਹ ਚੀਜ਼ ਸਪਸ਼ਟ ਕਰ ਰਹੇ ਹੋ ਕਿ ਆਡੀਓ ਮੇਰੀ ਆ, ਇੱਕ ਪਾਸੇ ਤੁਸੀਂ ਇਹ ਕਹਿ ਰਹੇ ਹੋ ਕਿ ਆਡੀਓ ਮੇਰੀ ਹੈ ਨਹੀਂ। ਦੁਚਿੱਤੀ ਦੇ ਵਿੱਚ ਤਾਂ ਤੁਸੀਂ ਲੋਕਾਂ ਨੂੰ ਪਾਤਾ। ਮੈਂ ਤਾਂ ਹੀ ਕਹਿਣਾ ਕਿ ਜਾਂ ਤਾਂ ਬੇਵਕੂਫ ਬਣਾ ਰਹੇ ਨੇ ਤੇ ਜਾਂ ਫਿਰ ਬੇਵਕੂਫ ਜਿਹੜੇ ਆ ਸਮਝ ਰਹੇ ਨੇ। ਤਾਂ ਉਸ ਜਥੇਬੰਦੀ ਦੇ ਵੀ ਜਿਹੜੇ ਵੀ ਉੱਥੇ ਮੈਂਬਰ ਸਾਹਿਬਾਨ ਜਿੰਨੇ ਬੈਠੇ ਸੀ ਉਹਨਾਂ ਨੂੰ ਕਹਿਣਾ ਚਾਹੀਦਾ ਸੀ, ਉਹਨਾਂ ਨੂੰ ਕਹਿਣਾ ਚਾਹੀਦਾ ਸੀ। ਚਲੋ ਉਹਨਾਂ ਦੇ ਵੱਲੋਂ ਮੁਆਫੀ ਮੰਗ ਲਈ, ਤਾਂ ਹੁਣ ਅੱਗੇ ਗੱਲ ਐਸਜੀਪੀਸੀ ਆ, ਫਿਰ ਐਸਜੀਪੀਸੀ ਨੂੰ ਵੀ ਜਵਾਬ ਦੇਣਾ ਪੈਣਾ ਆ। ਤਾਂ ਫਿਰ ਮੈਂ ਚਾਹੂੰਗਾ ਕਿ ਜੇਕਰ ਕੱਲ੍ਹ ਨੂੰ ਐਸਜੀਪੀਸੀ ਦੇ ਕੋਲੇ ਇਹ ਜਾਂਦੇ ਨੇ ਤਾਂ ਫਿਰ ਐਸਜੀਪੀਸੀ ਨੂੰ ਪੁੱਛੇ ਜ਼ਰੂਰ ਕਿ ਜੇਕਰ ਤੁਹਾਡੀ ਆਡੀਓ ਹੈ ਨਹੀਂ ਤਾਂ ਕੋਈ ਗੱਲ ਨਹੀਂ, ਫਿਰ ਇਹਦੀ ਫੋਰੈਂਸਿਕ ਜਾਂਚ ਹੋਊਗਾ। ਜਾਂਚ ਹੋਣ ਤੋਂ ਬਾਅਦ ਜੇਕਰ ਇਹ ਤੁਹਾਡੀ ਨਿਕਲਦੀ ਹੈ ਤਾਂ ਫਿਰ ਉਸ ਤੋਂ ਬਾਅਦ ਅਸੀਂ ਤੁਹਾਡੇ ਤੋਂ ਮਾਫੀ ਮੰਗਾਵਾਂਗੇ। ਫਿਰ ਉਹ ਢੰਗ ਤਰੀਕਾ ਸਾਡਾ ਹੋਊਗਾ ਵੀ ਕਿਹੜੇ ਢੰਗ ਤਰੀਕੇ ਨਾਲ ਮਾਫੀ ਅਸੀਂ ਮੰਗਵਾਉਣੀ ਆ। ਤਾਂ ਫਿਰ ਇਹ ਤਾਂ ਮੈਂ ਚਾਹੂੰਗਾ ਕਿ ਐਸਜੀਪੀਸੀ ਜ਼ਰੂਰ ਉਹਨਾਂ ਨੂੰ ਇਹ ਕਹੇ, ਕਿਤੇ ਉਹ ਨਾ ਹੋਵੇ ਕਿ ਐਸਜੀਪੀਸੀ ਕੋਲ ਜਾਂਦੇ ਨੇ ਤਾਂ ਉੱਥੇ ਵੀ ਜਿਸ ਤਰ੍ਹਾਂ ਦੇ ਮੁਆਫੀਨਾਮਾ ਇਹਨਾਂ ਨੇ ਰਾਮਗੜੀਆ ਅਕਾਲ ਜਥੇਬੰਦੀ ਆ ਸ਼ਾਇਦ ਉਹਨਾਂ ਦੇ ਕੋਲ ਜਾ ਕੇ ਕੀਤਾ, ਇਹ ਨਾ ਹੋਵੇ ਕਿ ਵੈਸਾ ਮੁਆਫੀਨਾਮਾ ਹੀ ਇੱਥੇ ਕਰ ਲੈਣ। ਕਿਉਂਕਿ ਦੇਖੋ ਕਿਸੇ ਵੀ ਗੱਲ ਦੀ ਜਾਂ ਹਾਂ ਹੁੰਦੀ ਹੈ ਜਾਂ ਨਾ ਹੁੰਦੀ ਹੈ, ਵਿੱਚ ਵਿਚਾਲਾ ਨਹੀਂ ਕੁਛ ਹੁੰਦਾ। ਜਿਵੇਂ Balkar Sidhu ਜਿਹੜੇ ਕਰਦੇ ਨੇ ਸ਼ਾਇਦ ਉਹ ਆਪਣਾ ਖਹਿੜਾ ਛਡਾਉਣਾ ਚਾਹੁੰਦੇ ਨੇ, ਪਰ ਮੈਨੂੰ ਲੱਗਦਾ ਖਹਿੜਾ ਇਹ ਇੰਨੀ ਛੇਤੀ ਨਹੀਂ ਛੁੱਟਣਾ। ਜਿਸ ਤਰ੍ਹਾਂ ਦੇ ਨਾਲ ਗੱਲਾਂ ਬਾਤਾਂ ਤੁਸੀਂ ਕੀਤੀਆਂ ਨੇ, ਜਿਸ ਤਰ੍ਹਾਂ ਦੇ ਨਾਲ ਵਾਰਤਾਲਾਪ ਤੁਹਾਡੇ ਵੱਲੋਂ ਜਿਹੜੀ ਹੋਈ ਹੈ, ਨਹੀਂ ਜਦੋਂ ਕਿਸੇ ਦੇ ਉੱਪਰ ਛੋਟਾ ਮੋਟਾ, ਕਿਸੇ ਆਮ ਦੇ ਉੱਪਰ ਵੀ ਛੋਟਾ ਮੋਟਾ ਇਲਜ਼ਾਮ ਲੱਗ ਜੇ ਨਾ, ਤਾਂ ਉਹ ਕਦੇ ਵੀ ਉਹ ਜੇਕਰ ਉਹ ਬੰਦਾ ਸੱਚਾ ਨਾ ਤਾਂ ਉਹ ਕਦੇ ਵੀ ਉਹ ਇਲਜ਼ਾਮ ਨੂੰ ਝੱਲਦਾ ਨਹੀਂ ਹੁੰਦਾ। ਉਹ ਸਪਸ਼ਟ ਤੌਰ ਤੇ ਲੋਕਾਂ 'ਚ ਆ ਕੇ ਕਹਿੰਦਾ ਯਾਰ ਮੈਂ ਕਿਹਾ ਹੀ ਨਹੀਂ, ਮੈਨੂੰ ਚਾਹੇ ਤੁਸੀਂ ਜੋ ਸਜ਼ਾ ਦੇਣੀ ਹੈ ਦੇ ਦਿਓ, ਪਰ ਮੈਂ ਕਿਹਾ ਹੀ ਨਹੀਂ, ਹੈ ਨਾ। ਜੇ ਮੈਂ ਬੰਦਾ ਕਹਿੰਦਾ ਕਿ ਜੇਕਰ ਮੈਂ ਸਾਬਤ ਹੁੰਨਾ ਕਿ ਇਹ ਸਭ ਕੁਝ ਮੇਰਾ ਆ ਤਾਂ ਫਿਰ ਮੈਨੂੰ ਜੋ ਸਜ਼ਾ ਦੇਣੀ ਆ ਦੇ ਦਿਓ। ਹੁਣ ਤੁਸੀਂ ਕਹਿ ਰਹੇ ਹੋ ਕਿ ਜੇਕਰ ਮੇਰੇ ਤੋਂ ਜਾਣੇ ਅਣਜਾਣੇ 'ਚ ਗਲਤੀ ਹੋ ਗਈ, ਇੱਕ ਵਾਰ ਤੁਸੀਂ ਕਹਿ ਰਹੇ ਹੋ ਕਿ ਆਡੀਓ ਸ਼ਰਾਰਤੀ ਅਨਸਰਾਂ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਆ, ਇੱਕ ਵਾਰ ਤੁਸੀਂ ਕਹਿ ਰਹੇ ਹੋ ਕਿ ਰਾਮਗੜੀਏ ਭਾਈਚਾਰੇ ਦੇ ਵਿੱਚ ਭਾਈ ਰੋਸ ਹੋਣਾ ਆ। ਰੋਸ ਤਾਂ ਹੈ, ਰੋਸ ਤਾਂ ਸੁਭਾਵਿਕ ਤੌਰ ਤੇ ਹੈਗਾ ਜਿਹੜੀ ਤੁਹਾਡੀ ਸ਼ਬਦਾਵਲੀ ਬੋਲੀ ਗਈ ਆ।
ਤੁਸੀਂ ਤਾਂ ਇੱਕ ਹਲਕੇ ਦੇ ਵਿਧਾਇਕ ਹੋ, ਤੁਸੀਂ ਇੱਕ ਹਲਕੇ ਦੀ ਨੁਮਾਇੰਦਗੀ ਕਰਦੇ ਹੋ ਤੇ ਐਸੇ ਸ਼ਬਦ ਤੁਹਾਡੇ ਵੱਲੋਂ ਕੋਈ ਵੀ ਜਿਹੜਾ ਐਕਸਪੈਕਟ ਨਹੀਂ ਕਰ ਸਕਦਾ ਕਿ ਤੁਸੀਂ ਐਸੇ ਸ਼ਬਦ ਬੋਲੋਗੇ ਜੈਸੇ ਸ਼ਬਦ ਤੁਹਾਡੇ ਵੱਲੋਂ ਬੋਲੇ ਗਏ ਆ। ਗਲਤੀ ਤੁਹਾਡੀ ਹੈਗੀ ਆ ਤੇ ਗਲਤੀ ਜਾਣੇ ਅਣਜਾਣੇ ਦੇ ਵਿੱਚ ਮੈਨੂੰ ਲੱਗਦਾ ਨਹੀਂ ਹੋਈ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਗਲਤੀ ਜਾਣੇ ਅਣਜਾਣੇ ਦੇ ਵਿੱਚ ਹੋਈ ਆ। ਜਿਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਤੁਹਾਡੇ ਵੱਲੋਂ ਜਿਹੜੀ ਹੈਗੀ ਆ ਉਹ ਬੋਲੀ ਗਈ ਆ, ਜਾਣੇ ਅਣਜਾਣੇ 'ਚ ਨਹੀਂ ਹੋਈ। ਫਿਰ ਅਗਲੀ ਗੱਲ, ਹੁਣ SGPC ਦੇ ਵੱਲੋਂ ਵੀ ਜਿਹੜਾ ਮਾਮਲੇ ਦੇ ਵਿੱਚ ਜਵਾਬ ਮੰਗਿਆ ਗਿਆ ਹੈ ਬਲਕਾਰ ਸਿੱਧੂ ਹੋਰਾਂ ਤੋਂ, ਪੱਗ ਦੇ ਬਾਰੇ ਕਿਸ ਤਰ੍ਹਾਂ ਦੀ ਭੱਦੀ ਟਿੱਪਣੀ ਕਰਦੇ ਨਜ਼ਰ ਆਉਂਦੇ ਨੇ। ਹੁਣ ਸ਼ਾਇਦ ਪੱਗ ਦਾ ਇਤਿਹਾਸ, ਬਲਕਾਰ ਸਿੱਧੂ ਅੱਜ MLA ਬਣ ਗਏ, ਗਾਇਕ ਦੇ ਤੌਰ ਤੇ ਬਹੁਤ ਪ੍ਰਸਿੱਧੀ ਖੱਟ ਲਈ, MLA ਦੇ ਤੌਰ ਤੇ ਬਹੁਤ ਪ੍ਰਸਿੱਧੀ ਖੱਟ ਲਈ, ਲੀਡਰ ਬਣ ਗਏ, ਸ਼ਾਇਦ ਆਪਦੇ ਆਪ ਨੂੰ ਵੱਡਾ ਲੀਡਰ ਕਹਾਉਂਦੇ ਹੋਣਗੇ, ਜਿਵੇਂ ਉਹ ਆਡੀਓ ਦੇ ਵਿੱਚ ਵੀ ਦਿਖ ਰਿਹਾ ਕਿ ਵੱਡਾ ਲੀਡਰ ਆਪਦੇ ਆਪ ਨੂੰ ਸਾਬਤ ਕਰ ਰਹੇ ਨੇ ਜਾਂ ਦਰਸਾ ਰਹੇ ਨੇ। ਸ਼ਾਇਦ ਅੱਜ ਇਹ ਪੱਗ ਦਾ ਇਤਿਹਾਸ ਭੁੱਲ ਗਏ ਹੋਣਗੇ, ਸ਼ਾਇਦ ਇਹਨਾਂ ਨੂੰ ਨਹੀਂ ਪਤਾ ਹੋਣਾ ਜਾਂ ਪੱਗ ਦੇ ਬਾਰੇ ਅੱਜ ਇਹ ਭੁੱਲ ਭੁਲਾ ਗਏ ਹੋਣਗੇ। ਪਰ ਮੈਂ ਇੱਥੇ ਦੱਸ ਦੇਵਾਂ ਕਿ ਜਦੋਂ ਤੁਹਾਡੀ ਸ਼ੁਰੂਆਤ ਹੋਈ ਸੀ ਨਾ, ਜੇ ਤੁਹਾਡੀਆਂ ਪੁਰਾਣੀਆਂ ਟੇਪਾਂ ਚੱਕ ਲਈਏ ਤਾਂ ਕਿਸੇ ਵੇਲੇ ਇਹੀ ਪੱਗ ਤੁਹਾਡੇ ਵੀ ਬਲਕਾਰ ਸਿੱਧੂ ਸਾਹਿਬ ਸਿਰ ਤੇ ਹੁੰਦੀ ਸੀ। ਉਹ ਗੱਲ ਵੱਖਰੀ ਆ ਜਦੋਂ ਤੁਸੀਂ ਮਕਬੂਲ ਹੋਏ, ਜਦੋਂ ਤੁਸੀਂ ਮਸ਼ਹੂਰ ਹੋਏ, ਜਦੋਂ ਤੁਸੀਂ ਗਾਇਕੀ ਦੇ ਵਿੱਚ ਅੱਗੇ ਪੈਰ ਦਰ ਪੈਰ ਅੱਗੇ ਪੱਬ ਪੱਟਦੇ ਗਏ, ਤਾਂ ਉਦੋਂ ਤੁਸੀਂ ਇਹ ਪੱਗ ਤੁਹਾਡੇ ਸਿਰ ਤੋਂ ਲੱਥ ਕੇ ਸ਼ਾਇਦ ਕਿਤੇ ਨਾ ਕਿਤੇ ਪਾਸੇ ਚਲੀ ਗਈ। ਤਾਂ ਹੋ ਸਕਦਾ ਜਦੋਂ ਆਉਣ ਵਾਲੇ ਸਮੇਂ 'ਚ ਤੁਸੀਂ ਵੋਟਾਂ ਮੰਗੋਗੇ, ਕਿਉਂਕਿ ਸੁਭਾਵਿਕ ਤੌਰ ਤੇ ਆਮ ਹੁੰਦਾ ਨਾ, ਜਦੋਂ ਵੋਟਾਂ ਮੰਗੋਗੇ ਤਾਂ ਉਦੋਂ ਫਿਰ ਸ਼ਾਇਦ ਪੱਗ ਫਿਰ ਤੁਹਾਡੇ ਸਿਰ ਤੇ ਸਜੇ, ਜਿਵੇਂ ਤੁਹਾਡੇ ਹੀ ਮੈਂਬਰ ਆਫ ਪਾਰਲੀਮੈਂਟ ਦੇ ਉਮੀਦਵਾਰ ਕਰਮਜੀਤ ਅਨਮੋਲ ਦੇ ਹੋਰਾਂ ਦੇ ਸਿਰ ਤੇ ਵੀ ਇਹ ਪੱਗ ਜਦੋਂ ਫਰੀਦਕੋਟ ਤੋਂ ਵੋਟਾਂ ਮੰਗਦੇ ਸੀ ਉਦੋਂ ਉਹਨਾਂ ਦੇ ਸਿਰ ਤੇ ਵੀ ਇਹ ਪੱਗ ਸਜਦੀ ਸੀ, ਤਾਂ ਸ਼ਾਇਦ ਅੱਜ ਉਹ ਇਹ ਚੀਜ਼ ਨੂੰ ਭੁੱਲ ਗਏ ਹੋਣਗੇ। ਤਾਂ ਮੈਂ ਇੱਕ ਵਾਰੀ ਫਿਰ ਦੱਸ ਦੇਵਾਂ ਕਿ ਸਿੱਧੂ ਸਾਹਿਬ, ਜਾਂ ਤਾਂ ਇਹ ਹੁੰਦਾ ਕਿ ਮੇਰੀ ਆਡੀਓ ਹੈ ਹੀ ਨਹੀਂ, ਇਹ ਚੀਜ਼ ਤੁਸੀਂ ਸਪਸ਼ਟ ਕਰਦੇ ਜਿਸ ਦਿਨ ਤੋਂ ਇਹ ਆਡੀਓ ਵਾਇਰਲ ਹੁੰਦੀ ਹੈ ਉਸੇ ਦਿਨ ਤੋਂ ਆ ਕੇ। ਹੁਣ ਜਦੋਂ ਤੁਹਾਨੂੰ ਪਤਾ ਕਿ ਹਰ ਪਾਸੇ ਥੂ ਥੂ ਹੋਈ ਆ, ਜੋ ਤੁਹਾਨੂੰ ਪਤਾ ਕਿ ਹਰ ਆਮ ਇਨਸਾਨ ਜਿਹੜਾ ਹੈਗਾ ਉਹ ਬੋਲਣ ਲੱਗਿਆ ਇਸ ਦੇ ਬਾਰੇ ਦੇ ਵਿੱਚ, ਤਾਂ ਉਸ ਤੋਂ ਬਾਅਦ ਤੁਸੀਂ ਅੱਗੇ ਆਉਣੇ ਹੋ, ਉਸ ਤੋਂ ਬਾਅਦ ਤੁਸੀਂ ਇੱਕ ਜਥੇਬੰਦੀ ਤੋਂ ਮੁਆਫੀ ਜਿਹੜੀ ਹੈਗੀ ਆ ਮੰਗ ਲੈਂਦੇ ਹੋ, ਮੁਆਫੀ ਵੀ ਉਸ ਚੀਜ਼ ਦੀ ਮੰਗਦੇ ਹੋ ਜਿਹੜਾ ਤੁਸੀਂ ਕਹਿੰਦੇ ਹੋ ਕਿ ਤੁਸੀਂ ਗੁਨਾਹ ਕੀਤਾ ਨਹੀਂ। ਮੈਂ ਫਿਰ ਕਹਿਣਾ ਕਿ ਦੁਨੀਆ ਤੇ ਐਸਾ ਕੋਈ ਇਨਸਾਨ ਨਹੀਂ ਹੋਣਾ ਜਿਹੜੇ ਨੇ ਬਿਨਾਂ ਗੁਨਾਹ ਤੋਂ ਮੁਆਫੀ ਮੰਗੀ ਹੋਵੇ। ਇਹ ਤਾਂ ਗੁਨਾਹਗਾਰ ਮੁਆਫੀਆਂ ਨਹੀਂ ਮੰਗਦੇ, ਇਹ ਤਾਂ ਗੁਨਾਹਗਾਰਾਂ ਨੂੰ ਇਹ ਹੁੰਦਾ ਕਿ ਯਾਰ ਸਾਡਾ ਇੱਦਾਂ ਹੀ ਸਾਡਾ ਕੰਮ ਜਿਹੜਾ ਚੱਲ ਜੇ, ਇੱਦਾਂ ਹੀ ਸਾਡਾ ਕੰਮ ਸਰ ਜੇ। ਤੇ ਤੁਸੀਂ ਕਹਿ ਰਹੇ ਹੋ ਕਿ ਭਾਈ ਮੈਂ ਗੁਨਾਹ ਵੀ ਨਹੀਂ ਕੀਤਾ ਤੇ ਫਿਰ ਮੈਂ ਮੁਆਫੀ ਮੈਂ ਤਾਂ ਵੀ ਮੰਗਦਾ ਕਿਉਂਕਿ ਰਾਮਗੜ੍ਹੀਆ ਭਾਈਚਾਰੇ ਨੂੰ ਠੇਸ ਲੱਗੀ ਹੋਣੀ ਆ। ਫਿਰ ਇੱਦਾਂ ਤਾਂ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸ਼ਾਇਦ ਤੁਹਾਡੇ ਨਾਲ ਲਿੰਕ ਵੀ ਨਹੀਂ ਕਰਦੀਆਂ। ਉਹ ਗੱਲਾਂ ਉਹ ਕਿ ਹਰ ਗੱਲ ਦੀ ਕਈ ਵਾਰੀ ਇਹ ਹੁੰਦਾ ਨਾ ਕਿ ਕੋਈ ਐਸੀ ਟਿੱਪਣੀ ਕਿਸੇ ਦੇ ਵੱਲੋਂ ਕੀਤੀ ਜਾਂਦੀ ਹੈ ਕਿਸੇ ਭਾਈਚਾਰੇ ਨੂੰ ਜਾਂ ਕਿਸੇ ਧਰਮ ਨੂੰ ਜਿਹੜੀ ਹੈਗੀ ਉਹਦੇ ਨਾਲ ਠੇਸ ਪਹੁੰਚਦੀ ਆ, ਤਾਂ ਫਿਰ ਤਾਂ ਉਹਨਾਂ ਦੀਆਂ ਮੁਆਫੀਆਂ ਮੰਗੋ ਤੁਸੀਂ, ਫਿਰ ਤਾਂ ਮੰਗੋ ਨਾ, ਫਿਰ ਤਾਂ ਉਹਨਾਂ ਚੀਜ਼ਾਂ ਦੀਆਂ ਮੁਆਫੀਆਂ ਵੀ ਤੁਸੀਂ ਮੰਗੋ। ਜੇਕਰ ਵਾਕਿਆ ਦੇ ਵਿੱਚ ਤੁਸੀਂ ਇੰਨੇ ਆਪਦੇ ਆਪ ਨੂੰ ਦਿਆਲੂ ਸਮਝਦੇ ਹੋ ਜਾਂ ਇੰਨੇ ਆਪਣੇ ਆਪ ਨੂੰ ਮਹਾਨ ਸਮਝਦੇ ਹੋ, ਆਪਣੇ ਆਪ ਨੂੰ ਇੰਨਾ ਵੱਡਾ ਸਮਝਦੇ ਹੋ, ਤਾਂ ਫਿਰ ਤਾਂ ਮੰਗ ਲਵੋ। ਤਾਂ ਫਿਰ ਤਾਂ ਕੋਈ ਕੱਲ੍ਹ ਨੂੰ ਇਸ ਤਰ੍ਹਾਂ ਦੇ ਨਾਲ ਤਾਂ ਇਹ ਆ ਕਿ ਭਾਈ ਯਾਰ ਭੋਲਾ ਜਿਹਾ ਵਿਧਾਇਕ ਆ ਬਲਕਾਰ ਸਿੱਧੂ, ਕਿਹੜਾ ਵੀ ਉਹਦੇ ਤੇ ਤਾਂ ਕੋਈ ਵੀ ਦੋਸ਼ ਲਾ ਦਿਓ ਜਾਂ ਉਹ ਤੋਂ ਤਾਂ ਕੋਈ ਵੀ ਕੇਸ ਪਾ ਦਿਓ, ਉਹਨੂੰ ਤਾਂ ਮੁਆਫੀ ਮੰਗ ਲੈਣੀ, ਉਹਨੂੰ ਤਾਂ ਆਪਦੇ ਆਪ ਤੇ ਸਹਿ ਲੈਣਾ। ਸਿੱਧੂ ਸਾਹਿਬ, ਇੱਦਾਂ ਨਹੀਂ ਹੁੰਦਾ। ਮੈਂ ਉਹੀ ਗੱਲ ਪਹਿਲਾਂ ਵਾਲੀ ਫੇਰ ਦੁਹਰਾ ਰਿਹਾ, ਜਾਂ ਤਾਂ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ ਤੇ ਜਾਂ ਤੁਸੀਂ ਲੋਕਾਂ ਨੂੰ ਬੇਵਕੂਫ ਸਮਝ ਰਹੇ ਹੋ। ਪਰ ਮੈਨੂੰ ਲੱਗਦਾ ਉਹ ਜ਼ਮਾਨੇ ਗਏ ਕਿ ਜਿਹਦੇ ਨਾਲ ਲੋਕ ਬੇਵਕੂਫ ਬਣਨ ਜਾਂ ਜਿਹਦੇ ਨਾਲ ਤੁਸੀਂ ਹੋ ਸਕਦਾ ਤੁਸੀਂ ਜ਼ਰੂਰ ਸਮਝੋ, ਤੁਹਾਡੀ ਮੱਤ ਆ, ਤੁਹਾਡੀ ਸਮਝ ਆ, ਪਰ ਉਹ ਜ਼ਮਾਨੇ ਗਏ ਜੇ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਓ। ਲੋਕ ਸਭ ਸੱਚ ਜਾਣਦੇ ਆ, ਹਰ ਇੱਕ ਗੱਲ ਜਿਹੜੀ ਹੈਗੀ ਆ ਉਹ ਜਾਣਦੇ ਆ। ਇਹ ਤਾਂ ਸਪਸ਼ਟ ਤੌਰ ਤੇ ਮੈਂ ਤੁਹਾਡੀ ਪਾਰਟੀ ਦੀ ਇਹ ਗੱਲ ਕਰ ਲਵਾਂ, ਇਹ ਤਾਂ ਆਡੀਓ ਸਾਹਮਣੇ ਆ ਗਈ। ਤੁਹਾਡੀ ਪਾਰਟੀ ਦਾ ਸੁੱਚਾ ਸਿੰਘ ਛੋਟੇਪੁਰ ਦੀ ਗੱਲ ਵੀ ਕਰਦੀ ਸੀ ਕਿ ਇੱਕ ਵੀਡੀਓ ਖੌਰੇ ਆਡੀਓ ਸਾਡੇ ਕੋਲੇ ਆ, ਉਹ ਤਾਂ ਸਾਹਮਣੇ ਵੀ ਨਹੀਂ ਆਈ, ਚੱਕ ਕੇ ਪਾਰਟੀ ਚੋਂ ਬਾਹਰ ਉਹਨੂੰ ਕੱਢਤਾ ਸੀ। ਤੁਹਾਡੀ ਪਾਰਟੀ ਤਾਂ ਵਿਜੇਂਦਰ ਸਿੰਗਲਾ ਦੀ ਗੱਲ ਵੀ ਕਰਦੀ ਸੀ ਕਿ ਸਾਡੇ ਕੋਲੇ ਸਬੂਤ ਆ, ਉਹ ਸਬੂਤ ਤੁਹਾਡੇ ਕੋਲੇ ਹੋਣਗੇ ਪਰ ਆਮ ਲੋਕਾਂ ਦੇ ਵਿੱਚ ਤਾਂ ਉਹ ਸਬੂਤ ਵੀ ਨਹੀਂ ਆਏ, ਉਦੋਂ ਹੀ ਉਹਨਾਂ ਤੇ ਜਿਹੜਾ ਹੈਗਾ ਕਾਰਵਾਈ ਕਰਤੀ ਸੀ। ਤੁਹਾਡੀ ਪਾਰਟੀ ਤਾਂ ਉਹ ਗੱਲਾਂ ਕਰਦੀ ਸੀ, ਤਾਂ ਫਿਰ ਉਹ ਤਾਂ ਸਾਹਮਣੇ ਵੀ ਨਹੀਂ ਆਈਆਂ ਜਿਹਦੇ ਤੁਹਾਡੀ ਪਾਰਟੀ ਨੇ ਕਾਰਵਾਈ ਕਰਤੀ, ਕਿ ਹੁਣ ਫਿਰ ਪਾਰਟੀ ਕਾਰਵਾਈ ਕਰੂ ਜਿਹੜੀਆਂ ਚੀਜ਼ਾਂ ਸਾਹਮਣੇ ਆ ਗਈਆਂ, ਜਿਹਦਾ SGPC ਨੇ ਜਵਾਬ ਮੰਗ ਲਿਆ, ਜਿਹਦਾ ਜਿਹੜਾ ਹੈਗਾ ਰਾਮਗੜੀਆ ਭਾਈਚਾਰੇ ਨੇ ਜਵਾਬ ਮੰਗ ਲਿਆ। ਹਾਲਾਂਕਿ ਅਸੀਂ ਵੀ ਇਹੋ ਗੱਲ ਕਹਿਣੇ, ਮੈਂ ਅਖੀਰ ਤੇ ਜਾਂਦਾ ਇਹ ਗੱਲ ਕਹੂੰਗਾ ਕਿ ਜਾਂਚ ਜ਼ਰੂਰ ਹੋਵੇ। ਤੇ ਇੱਕ ਗੱਲ ਹੋਰ ਆ, ਜਾਂਚ ਦੀ ਮੰਗ ਬਲਕਾਰ ਸਿੰਘ ਸਿੱਧੂ ਨੂੰ ਵੀ ਕਰਨੀ ਚਾਹੀਦੀ ਹੈ। ਫਿਰ ਤਾਂ ਤੁਹਾਨੂੰ ਵੱਡੇ ਦਿਲ ਵਾਲੇ ਮੰਨੀਏ ਕਿ ਜੇ ਤੁਸੀਂ ਇਹ ਕਿਤੇ ਆ ਕੇ ਰੜੇ ਮੈਦਾਨ ਦੇ ਵਿੱਚ ਆ ਕੇ ਇਹ ਕਹਿ ਦਿਓ ਕਿ ਭਾਈ ਫੋਰੈਂਸਿਕ ਜਾਂਚ ਜਿਹੜੀ ਇਸ ਆਡੀਓ ਦੀ ਹੋਵੇ ਤੇ ਜੇਕਰ ਮੈਂ ਗਲਤ ਪਾਇਆ ਗਿਆ ਤਾਂ ਜੋ ਸਜ਼ਾ ਤੁਸੀਂ ਚਾਹੋਗੇ ਉਹ ਮੈਨੂੰ ਦਿਓ, ਤੇ ਜੇਕਰ ਮੈਂ ਸਹੀ ਪਾਇਆ ਗਿਆ ਤਾਂ ਫਿਰ ਤੁਸੀਂ ਇਹ ਕਹਿ ਦਿਓ ਨਾ ਕਿ ਫਿਰ ਜਿਹੜੇ ਦੋਸ਼ੀ ਆ ਫਿਰ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਜ਼ਰੂਰ ਹੋਊਗੀ। ਤੁਸੀਂ ਆ ਕੇ ਰੜੇ ਮੈਦਾਨ 'ਚ ਕਹੋ ਤਾਂ ਸਹੀ ਕਿਹਾ, ਪਰ ਤੁਸੀਂ ਇਹ ਰੜੇ ਮੈਦਾਨ 'ਚ ਆ ਕੇ ਸ਼ਾਇਦ ਨਹੀਂ ਕਹੋਗੇ, ਕਿਉਂਕਿ ਜੇਕਰ ਤੁਸੀਂ ਰੜੇ ਮੈਦਾਨ 'ਚ ਆ ਕੇ ਕਹਿਣਾ ਹੁੰਦਾ ਤਾਂ ਹੁਣ ਤੱਕ ਕਹਿ ਦਿੰਦੇ ਹੋ। ਗੱਲ ਨਹੀਂ ਕਹਿੰਦੇ ਕਿ ਚੋਰ ਦੀ ਦਾੜ੍ਹੀ ਦੇ ਵਿੱਚ ਤਿਣਕਾ, ਪਰ ਇਸ ਤਾਂ ਮੈਨੂੰ ਲੱਗਦਾ ਦਾੜ੍ਹੀ ਦੇ ਵਿੱਚ ਸਾਰੀ ਦੇ ਵਿੱਚ ਤਿਣਕੀ ਤਿਣਕਿਆ, ਇੱਕ ਅੱਧਾ ਤਿਣਕਾ ਨਹੀਂ ਹੈ। ਤਾਂ ਮੈਂ ਇਹੀ ਕਹੂੰਗਾ ਕਿ ਲੋਕਾਂ ਨੂੰ ਬੇਵਕੂਫ ਨਾ ਬਣਾਓ ਤੇ ਲੋਕਾਂ ਨੂੰ ਬੇਵਕੂਫ ਨਾ ਸਮਝੋ। ਲੋਕ ਜਿਹੜੇ ਆ ਬੜੇ ਸਿਆਣੇ ਆ ਤੇ ਬੜੇ ਸਮਝਦਾਰ ਆ।